ਹਜੋ ਮੈਮ ਨੂੰ
ਬੈਠਕ ਕਰੀ ਹੈ, ਕਿਸ ਤਰ੍ਹਾਂ?
ਅੱਜ ਜੀ ਕੈਬਨਿਟ ਮਿਨਿਸਟਰ ਮੈਮ ਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਸੁਣਿਆ ਅਸੀਂ। ਸ਼ਹਿਰ ਦੇ ਵੀ ਵਾਰਡ ਵਾਈਜ਼ ਲੋਕ ਆਏ ਬਹੁਤ ਸਾਰੇ। ਵਾਰਡ ਵਾਈਜ਼ ਅਸੀਂ ਸਾਰੀਆਂ ਚੀਜ਼ਾਂ ਨੂੰ ਨੋਟ ਕਰ ਲਿਆ ਐਂਡ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੇ ਕੰਮਾਂ ਨੂੰ ਕਰਾ ਕੇ ਦਿੱਤਾ ਜਾਵੇ। ਉਸ ਤੋਂ ਇਲਾਵਾ ਪਿੰਡਾਂ ਤੋਂ ਵੀ ਲੋਕ ਆਏ, ਪਿੰਡਾਂ ਦੀਆਂ ਬਹੁਤ ਸਾਰੇ ਮਸਲਿਆਂ ਨੂੰ ਸੁਣਿਆ, ਉਹਨਾਂ ਨੂੰ ਵੀ ਸਾਰਿਆਂ ਨੂੰ ਨੋਟ ਕਰ ਲਿਆ ਐਂਡ ਅਸੀਂ ਮੈਮ ਨੂੰ ਅਸ਼ੋਰ ਕੀਤਾ, ਅਸੀਂ ਪੀਰੀਓਡਿਕਲੀ ਇਹ ਰਿਵਿਊ ਮੀਟਿੰਗਸ ਕਰਿਆ ਕਰਾਂਗੇ ਐਂਡ ਮੈਕਸਿਮਮ ਕੰਮ ਜੋ ਸਾਡੇ ਤੋਂ ਹੋ ਸਕੇ ਕਰਾ ਕੇ ਦੇਵਾਂਗੇ।
ਸਰ, ਅੱਜ ਕਿੰਨੇ ਕੁ ਮੈਟਰ ਜਿਹੜੇ ਸੋਲਵ ਹੋਏ?
ਸੋਲਵ ਤਾਂ ਨਹੀਂ ਹੁੰਦੇ ਜੀ ਇੱਕੋ ਦਮ, ਮੈਟਰ ਕਾਂਟ ਇੱਦਾਂ ਸੋਲਵ ਨਹੀਂ ਹੋ ਸਕਦੇ। ਅਸੀਂ ਨੋਟ ਕਰ ਲਏ ਨੇ, ਇਹਨਾਂ ਨੂੰ ਦੇ ਉੱਤੇ ਅਸੀਂ ਰਿਪੋਰਟਿੰਗ ਕਰਾਵਾਂਗੇ, ਆਪਣੇ ਅਫਸਰਾਂ ਤੋਂ ਰਿਪੋਰਟਸ ਲਵਾਂਗੇ, ਬਜਟਸ ਦੇਖਾਂਗੇ, ਸਾਰਾ ਕੁਝ ਕਰਕੇ ਉਸ ਤੋਂ ਬਾਅਦ ਇਹਨਾਂ ਨੂੰ ਸਲੋਲੀ ਪ੍ਰੋਸੈਸ 'ਚ ਪਾਵਾਂਗੇ। ਕੋਈ ਵੀ ਮਸਲਾ ਇੱਕਦਮ ਨਹੀਂ ਜੀ ਹੱਲ ਹੋ ਸਕਦਾ।
ਮੈਮ, ਅੱਜ ਭ੍ਰਿਸ਼ਟ ਨਿਵਾਰਨ ਬੈਠਕ ਹੋਈ ਹੈ, ਕਿਸ ਤਰ੍ਹਾਂ ਦੀ ਇਹਦੇ ਵਿੱਚ ਕਿਹੜੇ ਅਫਸਰ ਆਏ ਸੀ?
ਅਸੀਂ ਮੇਨਲੀ ਸ਼ਹਿਰ ਨੂੰ ਲੈ ਕੇ ਜੋ ਮੁੱਦੇ ਸੀ, ਸਾਡੇ ਵਰਕਰ ਸਾਹਿਬਾਨ, ਸਾਡੇ ਵਾਰਡ ਇੰਚਾਰਜ ਜੋ ਲੈ ਕੇ ਆਉਂਦੇ ਸੀ, ਕਾਫੀ ਜਗ੍ਹਾ ਤੇ ਉਹ ਬਿਨਾਂ ਹੱਲ ਹੋਣੇ ਪਏ ਸੀਗੇ, ਤੇ ਡੀਸੀ ਸਾਹਿਬ ਆਪਣੇ ਪੂਰੇ ਸਟਾਫ ਨੂੰ ਨਾਲ ਲੈ ਕੇ, ਸਾਰੇ ਵਿਭਾਗਾਂ ਦੇ ਆਫੀਸਰ ਸਾਹਿਬਾਨ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਸੀ ਔਰ ਵੱਡੀ ਪੱਧਰ ਤੇ ਪੂਰਾ ਟਾਈਮ ਲਾ ਕੇ ਜਿਹੜਾ ਇੱਕ ਇੱਕ ਮਸਲਾ ਉਹ ਸੁਣਿਆ ਗਿਆ ਔਰ ਉਹਨੂੰ ਪ੍ਰੋਸੈਸ 'ਚ ਪਾਇਆ ਗਿਆ। ਔਰ ਮੈਨੂੰ ਮੈਂ ਧੰਨਵਾਦ ਵੀ ਕਰਾਂਗੀ ਡੀਸੀ ਸਾਹਿਬ ਦਾ ਕਿ ਹਰ ਇੱਕ ਮਸਲੇ ਨੂੰ ਉਹਨਾਂ ਨੇ ਗੰਭੀਰਤਾ ਨਾਲ ਲੈਂਦੇ ਹੋਏ ਉਹਨੂੰ ਪ੍ਰੋਸੈਸ 'ਚ ਪਾਇਆ।
ਮੈਮ, ਅੱਜ ਦੇ ਵਿੱਚ ਕਿਹੜੇ ਕਿਹੜੇ ਅ, ਮਲੋਟ ਸ਼ਹਿਰ ਤੇ ਪਿੰਡਾਂ ਦੇ ਵਿੱਚੋਂ ਲੋਕ ਆਏ ਸੀ?
ਪਿੰਡਾਂ 'ਚ ਅ, ਇਹ ਖੁੱਲਾ ਦਰਬਾਰ ਹੈ, ਕੋਈ ਵੀ ਆ ਸਕਦਾ ਹੈ। ਅਸੀਂ ਸ਼ਹਿਰ ਨੂੰ ਮੇਨ ਰੱਖਿਆ ਸੀ, ਪਰ ਪਿੰਡਾਂ ਵਾਲੇ ਵੀ ਆਏ ਆ ਔਰ ਅਸੀਂ ਉਹਨਾਂ ਦੇ ਵੀ ਮਸਲੇ ਸੁਣੇ ਆ ਔਰ ਅਗਲੇ ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਛੇਤੀ ਅਸੀਂ ਹੱਲ ਕਰਾਂਗੇ।
ਟੋਟਲ ਮੈਮ ਕਿੰਨੇ ਡਿਪਾਰਟਮੈਂਟ ਅੱਜ ਆਏ ਹੋਏ?
ਹਰ ਤਰ੍ਹਾਂ ਦੇ ਡਿਪਾਰਟਮੈਂਟ ਆਏ ਹੋਏ ਸੀਗੇ ਜੀ। ਡਿਪਾਰਟਮੈਂਟ ਤਾਂ ਕਾਊਂਟਲੈਸ ਹੁੰਦੇ ਆ, ਵਾਟਰ ਐਂਡ ਸੈਨੀਟੇਸ਼ਨ, ਸੀਵਰੇਜ ਲੈ ਲਓ, ਇਲੈਕਟ੍ਰਿਸਿਟੀ ਲੈ ਲਓ, ਹਰ ਡਿਪਾਰਟਮੈਂਟ ਨੂੰ, ਚਾਹੇ ਰੂਰਲ ਡਿਵੈਲਪਮੈਂਟ ਲੈ ਲਓ, ਸਾਰਿਆਂ ਨੂੰ ਕਵਰ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਹਰ ਤਰ੍ਹਾਂ ਦੇ ਨਾਲ ਲੋਕਾਂ ਦੇ ਮਸਲੇ ਹੱਲ ਕਰਨ ਲਈ ਖੜੀ ਹੈ।
ਲੋਕਾਂ ਨੂੰ ਕੀ
ਜਿੱਥੇ ਡੀਸੀ ਸਾਹਿਬ ਆਪ ਆ ਕੇ ਲੋਕਾਂ ਦੀ ਗੱਲ ਸੁਣਦੇ ਹੋਣ ਤਾਂ ਉਹਨਾਂ ਨੂੰ ਘਬਰਾਉਣਾ ਨਹੀਂ ਚਾਹੀਦਾ। ਅਸੀਂ ਤੁਹਾਡੇ ਨਾਲ ਆ, ਆਪਣੇ ਮਸਲੇ ਲਿਆਓ, ਅਸੀਂ ਹੱਲ ਕਰਾਂਗੇ।